ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਸੁੱਖੇ ਪਾਸੇ ਹੋ ਜਾ।
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਿਰਜੇ ਕੇ ਵਿੱਚ। ਮਿਰਜੇ ਕੇ ਪਿੰਡ ਨੂੰ ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਵਾ ਮਿੱਤਰੋ, ਤੇ ਇਹ ਪਿੰਡ ਵਾੜਾ ਭਾਈ ਕੇ ਪਿੰਡ ਦਾ ਗਵੰਡੀ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਪਾਲਾ ਦੇ ਅੰਗਰੇਜ਼ ਬਾਈ ਦਾ ਨਾਮ ਆ ਤੇ ਦੋ ਜਾਨਵਰ ਬਾਈ ਹੋਣਾ ਦੇ ਕੋਲੇ ਆ। ਦੋਵਾਂ ਜਾਨਵਰਾਂ ਦੀ ਡਿਟੇਲ ਫੁੱਲ ਜਾਣਕਾਰੀ ਫੁੱਲ ਸਾਰੀ ਮਤਲਬ ਇਹਦੀ ਬਣਦੀ ਇਨਫੋਰਮੇਸ਼ਨ ਮਾਲਕਾਂ ਤੋਂ ਆਪਾਂ ਲਵਾਂਗੇ। ਕਿਹੜੇ ਜਾਨਵਰ ਦੇ ਥੱਲੇ ਕਿੰਨਾ ਦੁੱਧ ਆ, ਕੀ ਦਾ ਗੱਲਬਾਤ ਆ, ਰੇਟ ਤੁਹਾਡੇ ਬਿਲਕੁਲ ਅੱਜ ਕੰਮ ਦੇ ਹੋਣਗੇ। ਪਹਿਲਾਂ ਹੀ ਦੱਸ ਦਵਾਂ, ਜੇ ਰੇਟ ਦੇ ਵਿੱਚ ਤੁਹਾਨੂੰ ਕਿਤੋਂ ਹੋਰ ਗਾਂ ਮਿਲਦੀ ਹੋਈ ਤਾਂ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਸਾਡੇ ਕੋਲੇ ਇਹਦੋਂ ਚੰਗੀ ਗਾਂ ਇਹ ਭਾਅ ਦੇ ਵਿੱਚ ਖੜੀ ਆ, ਨਾਲ ਫੋਟੋ ਪਾ ਦਿਓ ਤੇ ਫਿਰ ਤੁਹਾਨੂੰ ਸਾਨੂੰ ਵੀ ਯਕੀਨ ਹੋਊਗਾ ਵੀ ਤੁਸੀਂ ਵਾਕਈ ਸੱਚੀ ਗੱਲ ਕਹੀ ਆ। ਸਤਿ ਸ਼੍ਰੀ ਅਕਾਲ ਅੰਗਰੇਜ਼ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਬਾਈ ਵਧੀਆ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਹੋਰ ਫਿਰ ਚੜ੍ਹਦੀ ਕਲਾ ਜੀ। ਇਹ ਅੱਜ ਗੱਲਬਾਤ ਸਾਫੇ ਦੀ ਨਹੀਂ ਬਣੀ ਹਨਾ, ਸਾਫਾ ਫਿੱਕਾ ਰਹਿ ਗਿਆ ਥੋੜ੍ਹਾ ਜਿਹਾ।
ਹਾਂਜੀ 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 ਚਲੋ ਕੋਈ ਨਹੀਂ, ਪੱਗ ਬਸ ਸੁਬਾਹ ਟਾਈਮ ਆ, ਪੱਗ ਬੰਨ੍ਹਣੀ ਨਾ ਜੀ।
ਪੱਗ ਕਿੱਥੇ ਰਹਿ ਗਈ ਅੱਜ? ਠੀਕ ਹੈ ਠੀਕ ਹੈ, ਉੱਠਿਆ ਨਹੀਂ ਅੱਜ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਅੱਛਾ ਅੰਗਰੇਜ਼ ਬਾਈ, ਅੱਜ ਦੋ ਜਾਨਵਰ ਆ ਹੈਂ।
ਹਾਂਜੀ
ਪਹਿਲੇ ਨੰਬਰ ਤੇ ਵੈੜ ਆ ਜਿਹੜੀ ਬਾਈ, ਕੀ ਡਿਟੇਲ ਆ, ਕਿੰਨਾ ਟਾਈਮ ਸੂਈ ਨੂੰ, ਕਿੰਨੇ ਦੁੱਧ ਦੀ ਮਾਲਕ?
ਬਾਈ ਇਹ ਤਿੰਨ ਕੁ ਮਹੀਨੇ ਹੋ ਗਏ ਸੂਈ ਨੂੰ।
ਠੀਕ ਆ ਵੀਰੇ, ਤੇ ਠੀਕ ਆ, ਇਹਨੂੰ ਤੁਸੀਂ ਭਰਾਇਆ ਹਨਾ?
ਹਾਂਜੀ, ਟੀਕਾ ਹਫ਼ਤੇ ਦਾ ਭਰਿਆ ਹੋਇਆ ਬਾਈ, ਗਰੰਟੀ ਕੋਈ ਨਹੀਂ, ਕਿਵੇਂ ਕਹਿ ਦਈਏ ਬਾਈ।
ਠੀਕ ਆ ਬਾਈ, ਤੇ ਠੀਕ ਆ ਵੀਰੇ, ਪਾਣੀ ਬੜਾ ਹਫਤਾ ਹੋ ਗਿਆ, ਦੂਜੇ ਸੂਏ ਆ ਹੈ।
ਆ ਦੂਜੇ ਸੂਏ ਐ ਐਤਕੀ। ਹਾਂਜੀ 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 ਦੁੱਧ ਬਾਈ ਹੋਊਗਾ ਗਿਆਰਾਂ ਕਿਲੋ, ਦਸ ਕਿਲੋ ਦੀ ਗਰੰਟੀ ਦੇਵਾਂਗੇ।
ਦੁੱਧ ਵੀਰੇ ਕਿੰਨਾ ਬਾਈ? ਹੈ ਗਿਆਰਾਂ ਕਿਲੋ ਤੇ ਦਸ ਕਿਲੋ ਦੀ ਗਰੰਟੀ ਆ ਹੈ। ਸੀਲ ਆ ਚੋਣ ਚਾਣ ਨੂੰ ਬਾਈ, ਜਿਹੜਾ ਮਰਜ਼ੀ ਚੋਈ ਜਾਵੇ ਹੈ।
ਹਾਂਜੀ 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 ਵਧੀਆ ਜੀ। ਹਾਂਜੀ ਸੀਲ ਆ ਬਾਈ, ਲੈ ਹਾਂ ਲੈ।
ਠੀਕ ਆ ਬਾਈ, ਚੋਣ ਚਾਣ ਕੱਦ ਕੁੱਦ ਹੀ ਬਹੁਤ ਆ ਹਨਾ ਬਾਈ। ਹੂੰ, ਥਣ ਥਣ ਵੀ ਚੰਗਾ ਕਰਮ ਵਾਲੀ ਨੂੰ।
ਹਾਂਜੀ ਹਾਂਜੀ ਹਾਂਜੀ
ਹੂੰ, ਅੱਛਾ ਵੀਰੇ ਕੀ ਰੇਟ ਰਹੂਗਾ ਬਾਈ?
ਰੇਟ ਬਾਈ ਮੁੱਲ ਤਾਂ ਸਤਾਈ ਹਜ਼ਾਰ ਰੁਪਈਆ ਕਰਦੇ ਆ।
ਦੇਣੀ ਕਿੰਨੇ ਦੀ? ਹਾਂ ਨਾ ਜੈਸ ਨੂੰ ਹਾਂ
ਯੈਸ ਨੋ ਕਰ ਦਾਂਗੇ ਮਾਨਤਾ ਨਾ, ਪੱਚੀ ਦੇ ਦਾਂਗੇ।
ਕਿੰਨਾ ਕਰਦੇ?
ਹਾਂ ਨਾ ਬਾਈ,
ਪਰ ਠੀਕ ਹੈ, ਤੋਰੀ ਬਈ ਮਾੜਾ ਜਿਹਾ ਹੋਰ ਮੌਕੇ ਤੇ ਆਏਗਾ ਕੋਈ ਹਜ਼ਾਰ ਦੋ ਹਜ਼ਾਰ ਇੱਧਰ ਉੱਧਰ ਹੋ ਜੂ।
ਕੀ ਯਾਰ ਲੈਣ ਦੇਣ ਵਾਲੀ ਗੱਲ ਕੀਤੀ ਸਰਬੇ ਵੀਰੇ ਯਾਰ।
ਕਰਦੀ ਐ ਕਾਹਤੋਂ ਕਰਦਾ ਯਾਰ, ਕਿ ਮੈਂ ਕਹਿ ਦਿਆਂ ਕੁਛ ਵੇਚਣ ਦਾ ਤਾਂ ਵੈਸੇ ਮੇਰਾ ਹੀ ਇਰਾਦਾ ਵੀ ਮੈਂ ਇੰਨੇ ਦੀ ਵੇਚ ਜਾਵਾਂ ਹੈਂ।
ਹਾਂਜੀ ਨਹੀਂ, ਵੈੜ ਬਹੁਤ ਚੰਗੀ ਬਾਈ, ਗੱਲ ਪਤਾ ਕੀ ਆ,
ਲਾਦਾ ਢਾਲਾ ਫਿਰ ਹੈਂ ਬਾਈ,
ਵੈੜ ਬਹੁਤ ਚੰਗੀ ਬਾਈ। ਵੇਖ ਲਾ, ਢਾਲਾ ਲਾਉਣਾ ਢਾਲਾ ਲਾਲਾ ਭਰਾਵਾ।
ਲਾ ਦਈਏ ਮੈਂ ਤਾਂ ਨਵੇੜੀਏ। ਕੱਦ ਬਹੁਤ ਆ ਯਾਰ ਬਾਕੀ ਬੈਠ ਟਿਕਾਣੇ ਤੇ ਤਿਆਰ ਹੋ ਗਈ ਨਾ ਕਿਸੇ ਦੇ ਘਰੇ।
ਹਾਂਜੀ ਹਾਂਜੀ ਸਲਾਗਾ ਬਾਈ ਲੈ।
ਹੂੰ, ਮਾਝੀ ਮਾਝੀ ਕਰੂਗੀ ਬਾਅਦ ਚ ਹਨਾ।
ਹਾਂਜੀ ਹਾਂਜੀ ਹਾਂਜੀ
ਹੂੰ, ਨਹੀਂ ਠੀਕ ਆ ਬਾਈ। ਲੈ ਯਾਰ ਲੈ ਜਾਓ ਬਾਈ ਹਜ਼ਾਰ ਰੁਪਈਏ ਦੀ, ਕੋਈ ਤੇਈ ਦੀ ਨਹੀਂ ਕੋਈ ਚੌਵੀ ਦੀ ਨਹੀਂ, ਕਿਰਾਇਆ ਤੁਹਾਡਾ ਹੋਊਗਾ। ਠੀਕ ਆ, ਤੇ ਬਾਈ ਹਜ਼ਾਰ ਦੇ ਵਿੱਚ ਹੁਣ ਇੱਕੀ ਹਜ਼ਾਰ ਤੇ ਪੰਜ ਸੌ ਵਾਲਾ ਫੋਨ ਨਾ ਲਾਇਆ ਜਾਵੇ, ਇੰਨੇ ਦੀ ਦੇ ਦੇ। ਦੁੱਧ ਵੀ ਆ ਬਾਈ ਗਿਆਰਾਂ ਕਿਲੋ ਗਿਆ, ਦੁੱਧ ਹੋਰ ਵੀ ਵਾਧੂ ਮੇਰਾ ਮਨ ਕਹਿੰਦਾ ਅੰਗਰੇਜ਼ ਬਾਈ ਜਟਕਾ।
ਵੀਰੇ ਗਰਮੀ ਕਰਕੇ ਆ ਜਾਂ ਠੰਡ ਠੁੰਡ ਦਾ ਪੱਖ ਲੱਗ ਗਿਆ ਤਾਂ ਕਿਲੋ ਖੰਡ ਵੱਧ ਵੀ ਸਕਦੀ ਹੈ।
ਹਾਂ ਦੁੱਧ ਤੇਰਾ ਬੈੜ ਦਾ ਕੱਦ ਜਾਤ ਜਿਵੇਂ ਬਰੀਡ ਆ ਯਾਰ, ਮੂੰਹ ਮਾਕੀ ਦਿਖਾਈ ਪੁੱਤ, ਝੁੰਗੀ ਵੀ ਆ ਬਾਈ। ਤੇ ਆ ਵੇਖਾਂ ਬਾਈ, ਭਾਵੇਂ ਸਿੰਗਾਂ 'ਚ ਪਾ ਕੇ ਰੱਸਾ ਬੰਨ੍ਹਦੇ ਤੇ ਲਿਆਰਾ ਪਾਉਣ ਦੀ ਲੋੜ ਹੀ ਨਹੀਂ ਪੈਣੀ ਨੇ, ਖੁੱਲਣਾ ਹੀ ਨਹੀਂ।
ਹੂੰ ਹੂੰ
ਇਹ ਠੀਕ ਆ ਬਾਈ। ਤੇ ਅੰਗਰੇਜ਼ ਬਾਈ ਫਿਰ ਹੁਣ ਮਾਣ ਤਾਣ ਤਾਂ ਕਰਤਾ ਆਪਾਂ ਹਨਾ, ਬਾਈ ਦੀ ਦੇਤੀ ਆ ਬਾਈ।
ਅੰਗਰੇਜ਼ ਹੁਣ ਮੈਂ ਨਿਬੇੜਤਾ ਕੰਮ ਯਾਰ, ਕੋਈ ਤੁਹਾਨੂੰ ਦਿਹਾੜੀ ਬਣ ਜੂ, ਕੋਈ ਅਗਲਾ ਵੀ ਲੈ ਕੇ ਬਣਾ ਲੂ ਯਾਰ।
ਦੇਖ ਲਾ, ਤੇਰੀ ਮਰਜ਼ੀ ਹੈ ਯਾਰ।
ਹੁਣ ਥੋੜਾ ਥੋੜਾ ਕੱਲਿਆਂ ਦੇ ਬੱਬਰ ਭਰਨਾ ਆਪਾਂ ਹੈਂ।
ਠੀਕ।
ਤੇ ਬਾਈ ਉਹ ਦੂਜੀ ਬੱਤੇ ਤਿਲ ਬਾਰੇ ਦੱਸੀ ਬਾਈ।
ਤੈਲ ਨੂੰ ਬਾਈ ਸੱਤ ਕੁ ਦਿਨ ਹੋ ਗਏ ਸੂਈ ਨੂੰ ਅੱਜ।
ਤੇ ਬੱਚਾ ਮਗਰ ਬਾਈ?
ਹਾਂਜੀ ਹਾਂਜੀ।
ਕਿੰਨਾ ਦੁੱਧ ਆ ਬਾਈ ਉਹਦੇ ਥੱਲੇ?
ਦੁੱਧ ਬਾਈ ਥੱਲੇ ਹੋਊਗਾ ਬਾਰਾਂ ਲੀਟਰ।
ਠੀਕ ਆ ਬਾਈ, ਜਰਸੀ ਤੇ ਆ ਗਈ ਹੈ ਨਾ ਬਾਈ?
ਹਾਂ, ਭਲਾ ਕੋਈ ਗਿਆਰਾਂ ਮੰਨ ਕੇ ਲੈ ਜੇ, ਭਲਾ ਆਪਦੇ ਲੋ ਕੋਈ ਦਸ ਮੰਨ ਕੇ ਲੈ ਜੇ, ਪਰ ਦੁੱਧ ਗਿਆਰਾਂ ਬਾਰਾਂ ਕਿਲੋ ਹੀ ਹੈ।
ਹੂੰ ਤੋਰੀ ਬਾਈ ਵੀਰੇ ਤਿਲ ਮਗਰਲੇ ਥਣ ਤੋਂ ਆ ਬਾਈ?
ਹਾਂਜੀ, ਮਗਰਲੇ ਤੋਂ ਬਾਈ।
ਠੀਕ ਹੈ, ਦੁੱਧ ਬਾਰਾਂ ਕਿਲੋ ਤਿਆਰ ਆ ਹੈ।
ਹਾਂਜੀ, ਭਲਾ ਕੋਈ ਗਿਆਰਾਂ ਕਿਲੋ ਮੰਨ ਕੇ ਲੈ ਜੇ ਯਾਰ।
ਠੀਕ ਹੈ, ਚੋਣ ਠੀਕ ਹੈ, ਤਿੰਨਾਂ ਥਣਾਂ ਦਾ ਓਕੇ ਆ ਜਾਵਾਂ ਵੀਰੇ?
ਹਾਂ, ਜਮਾ ਓਕੇ ਵੀਰੇ।
ਠੀਕ ਹੈ ਬਾਈ, ਠੀਕ ਹੈ, ਓਕੇ ਬਾਈ। ਲੈ ਵੀ ਮਿੱਤਰੋ, ਤਿਲ ਜਾਊਗੀ ਭਾਅ ਨਾਲ ਮਿਲ।
ਤੀਜੇ ਸੂਏ ਸੂਈ ਆ ਵੀਰੇ ਇਹ।
ਤੀਜੇ ਸੂਏ ਬਾਈ, ਦੁੱਧ ਵਾਲੇ ਬੰਦੇ ਦੇ ਕੰਮ ਦੀ ਗਾਂ, ਲੇਵਾ ਲੂਆ ਬਹੁਤ ਚੰਗਾ ਹਨਾ।
ਹਾਂਜੀ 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 ਹਾਂਜੀ।
ਹੂੰ ਠੀਕ ਹੈ ਬਾਈ, ਇਹ ਕਿੰਨੇ ਦੀ ਦੇ ਦਈਏ ਬਾਈ?
ਇਹ ਦੇ ਦਈਏ ਅਠਾਈ ਦੀ ਯਾਰ।
ਇਹਦਾ ਮਾਨ ਕਿੰਨਾ ਕਰਦੇ?
ਅਠਾਈ ਦੀ ਵੇਖ ਲੈ ਯਾਰ।
ਇਹਦਾ ਖੁੱਲ੍ਹ ਗਿਆ, ਬੱਚਾ ਪੈ ਗਿਆ ਡੱਬੀ ਥੱਲੇ। ਲੈ ਬਈ ਅੰਗਰੇਜ਼ ਬਾਈ, ਇਹਦੇ ਸੇ ਦੁੱਧ ਹੁਣ ਬਾਰਾਂ ਕਿਲੋ ਤਿਆਰ ਆ ਹੈ। ਸੂਈ ਨੂੰ ਸੱਤ ਦਿਨ ਹੋਏ ਇਹਨੂੰ।
ਹਾਂ ਹਾਂ, ਸੱਤ ਕੁ ਦਿਨ ਹੋ ਗਿਆ, ਨਾੜੂਆ ਨਾਲ ਹੀ ਆ ਬੱਚੇ ਦਾ, ਵੇਖ ਲੈ।
ਠੀਕ ਹੈ, ਠੀਕ ਹੈ, ਨਾਲ ਮਗਰ ਬੱਚਾ ਆ ਗਿਆ ਹਨਾ। ਇਹ ਤੇ ਇਹ ਕਿੰਨੀ ਦੇ ਦੇਂਗੇ ਬਾਈ?
ਹਾਂਜੀ ਹਾਂਜੀ ਹਾਂਜੀ। ਦੇਖ ਲੈ ਵੀਰੇ, ਸੱਜਰ ਗਾਂ ਯਾਰ, ਗੱਲ ਤਾਂ ਲੈਣ ਦੇਣ ਵਾਲੀ ਕੀਤੀ ਆ ਯਾਰ।
ਕਿੰਨੇ ਕੀਤੀ ਹੈ?
ਹੈਂ, ਅਠਾਈ ਦੀ, ਹਾਂਜੀ।
ਅਠਾਈ ਦੀ। ਮੇਰਾ ਮਨ ਕਿੰਨਾ? ਮੈਂ ਤੈਨੂੰ ਇਹਦੇ ਚੋਂ ਕਹਿੰਦਾ ਨਹੀਂ, ਆਪ ਹੀ ਕਹਦੇ ਇਮਾਨਦਾਰੀ ਨਾਲ।
ਹਜ਼ਾਰ ਛੱਡ ਦਾਂਗੇ, ਸਤਾਈ ਦੇ ਦਾਂਗੇ, ਸਤਾਈ ਦੇ ਦਾਂਗੇ ਯਾਰ।
ਸਤਾਈ ਹਜ਼ਾਰ ਦੀ, ਹਜ਼ਾਰ ਹੋਰ ਛੱਡ ਦੇ ਹਾਂ, ਬਸ ਜਾਣ ਦੇ ਕੋਲ ਨਹੀਂ ਹੁੰਦੇ ਬਸ।
ਚਲ ਛੱਬੀ ਦੇ ਦਾਂਗੇ, ਹਾਂ ਨਹੀਂ ਇਦੋਂ ਘੱਟ ਨਾ ਕੋਈ ਫੋਨ ਲਾਵੇ ਬੰਦਾ ਯਾਰ।
ਠੀਕ ਹੈ। ਲੈ ਵੀ ਮਿੱਤਰੋ, ਇਹ ਛੱਬੀ ਹਜ਼ਾਰ ਦੀ ਤਿਲ ਮਿਲ ਜੂਗੀ ਸੱਜਰ, ਤੇ ਆਹ ਮਿਲ ਜੂਗੀ ਤੁਹਾਨੂੰ ਮਿੱਤਰੋ ਮੁੱਲ ਪੱਚੀ ਆ, ਅਠਾਈ ਨਹੀਂ ਕੋਈ ਸਤਾਈ, ਇਹ ਬਾਈ ਹਜ਼ਾਰ ਦੇ ਵਿੱਚ ਸੌਦਾ। ਇਹ ਸਾਢੇ ਇੱਕੀ ਵਾਲਾ ਨਾਲ ਫੋਨ ਲਾਇਆ ਜੇ ਤੇ ਉਹਦਾ ਸਾਢੇ ਪੱਚੀ ਵਾਲਾ ਨਾਲ ਲਾਇਆ ਜੇ। ਬਸ ਲੈਣ ਦੇਣਾ ਸੌਦੇ ਤੈਅ ਹੀ ਹੁੰਦੇ ਤਕਰੀਬਨ ਆਪਣੀਆਂ ਵੀਡੀਓ ਤੇ। ਇਹ ਦੋ ਜਾਨਵਰ ਸੀ, ਜੋੜਾ ਬਣ ਗਿਆ ਫਿਰ ਕਿੰਨੇ ਦੇ ਵਿੱਚ ਦੀਪ ਸਿਆ? ਜੋੜਾ ਬਣ ਗਿਆ ਬਾਈ ਪੱਚੀ ਪੱਚੀ ਪੰਜਾਹ ਹੈ ਤੇ ਹਜ਼ਾਰ ਇਕਵੰਜਾ ਕੁ ਹਜ਼ਾਰ ਚ ਬਣ ਗਿਆ ਜੋੜਾ ਹਨਾ ਬਾਈ। ਇਹ ਤੇ ਬਾਈ ਤੇ ਛੱਬੀ ਹੋ ਗਿਆ, ਉਹੀ ਬਸ ਹੋ ਗਿਆ ਅੜਤਾਲੀ ਪੰਜਾਹ ਹਜ਼ਾਰ ਤੇ ਜੋੜਾ ਕੰਪਲੀਟ ਆ ਹਨਾ। ਤੇ ਕਿਰਾਇਆ ਤੁਹਾਡਾ ਆਪਦਾ ਹੋਊਗਾ, ਤੇ ਨੰਬਰ ਬਾਈਆਂ ਦਾ ਸਕਰੀਨ ਦੇ ਉੱਤੇ ਵੀ ਨੋਟ ਕਰਾ ਦੇ ਬਾਈ, ਕਿੰਨਾ ਨੰਬਰ?
ਹਾਂਜੀ ਹਾਂਜੀ ਹਾਂਜੀ। ਨੜਿਨਵੇਂ ਇੱਕ ਪਚਵੰਜਾ ਵੀਰੇ,
ਨੜਿਨਵੇਂ ਇੱਕ ਪਚਵੰਜਾ ਇੱਕੀ ਸੱਤ ਅਠਾਰਾਂ, ਨੜਿਨਵੇਂ ਇੱਕ ਸੌ ਪਚਵੰਜਾ ਇੱਕੀ ਸੱਤ ਅਠਾਰਾਂ, ਇਹ ਮਾਲਕਾਂ ਦੇ ਨੰਬਰ ਆ ਮਿੱਤਰੋ, ਗੱਲਬਾਤ ਲਈ ਸਕਰੀਨ ਦੇ ਉੱਤੇ।
ਇੱਕੀ ਸੱਤ ਅਠਾਰਾਂ। ਹਾਂਜੀ ਹਾਂਜੀ।